50 ਰੁਪਿਆ ਦੀ ਰਮਾਲ ਵੰਡਣ ਦੀ ਦਾ ਛੋਟੇ ਚੱਕਾ ਤੇ ਨਹੀਂ ਤੁਸੀਂ ਦੱਸੋਗੇ ਧਰਮ ਦੀ ਡਿਫੀਨੇਸ਼ਨ ਕੀ ਹੈ ਫਤੇਗੜ ਸਾਹਿਬ ਜੀ ਜਿੰਨਿਆਂ ਨੇ ਟੋਪੀਆਂ ਲਾਈਆਂ ਨੇ ਜਾਂ ਜਿਹੜੇ ਬੰਦਿਆਂ ਦੀਆਂ ਟੋਪੀਆਂ ਲਹੀਆਂ ਨੇ ਉਹ ਬੰਦੇ ਧਿਆਨ ਨਾਲ ਇਹ ਗੱਲ ਸੁਣ ਲਿਓ ਜੀ ਕੰਨ ਖੋਲ ਕੇ ਜਿਹੜੇ ਬੰਦਿਆਂ ਦੀਆਂ ਟੋਪੀਆਂ ਲਾਇਆਂ ਗਈਆਂ ਨੇ ਉਹ ਬੰਦੇ ਦਾ ਮੈਂ ਇਹ ਕਹੂੰਗਾ ਸਾਫ ਸ਼ਬਦਾਂ ਦੇ ਵਿੱਚ ਵੀ ਤੁਸੀਂ ਗਧੇ ਹੋ ਗਧੇ ਇਸ ਕਰਕੇ ਕਹਿਣਾ ਜੀ ਤੁਹਾਨੂੰ ਇਤਿਹਾਸ ਹੀ ਨਹੀਂ ਪਤਾ ਜਿਹੜੇ ਬੰਦੇ ਨੂੰ ਇਤਿਹਾਸ ਨਹੀਂ ਪਤਾ ਉਹਦੀ ਸਿਰ ਤੋਂ ਹਰੇਕ ਜਾਣਾ ਖਾਣਾ ਆ ਕੇ ਟੋਪੀ ਲਾ ਲੰਦਾ ਟੋਪੀ ਲਾ ਕੇ ਉਦੋਂ ਬਾਅਦ ਜੀ ਗੱਲ ਬਰਸਿਆਂ ਦੇ ਉੱਤੇ ਟੰਗ ਕੇ ਇਹ ਜਵਾਕ ਜਿਹੇ ਚੌੜੇ ਹੋਏ ਤੁਰੇ ਫਿਰਦੇ ਨੇ ਵੀ ਅਸੀਂ ਪਤਾ ਨਹੀਂ ਅਸੀਂ ਧਰਮ ਦੇ ਰਾਖੇ ਆ ਅਸੀਂ ਰਖਵਾਲੇ ਆ ਸਾਨੂੰ ਧਰਮ ਦਾ ਪਤਾ ਵੀ ਧਰਮ ਕੀ ਹੈ ਜਿਹੜੇ ਬੰਦਿਆਂ ਨੂੰ ਇਤਿਹਾਸ ਨਹੀਂ ਪਤਾ ਜੀ ਉਹ ਬੰਦੇ ਇਹ ਨੀਚ ਹਰਕਤਾਂ ਕਰਦੇ ਨੇ ਜਿਹੜੀਆਂ ਟੋਪੀਆਂ ਲਾਈਆਂ ਜਾਂਦੀਆਂ ਨੇ ਪਹਿਲੀ ਗੱਲ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਤਿਲਕ ਜੰਜੂ ਵਾਸਤੇ ਆਪਣਾ ਜੀ ਸੀਸ ਲਹਾਤਾ ਸੀਗਾ ਉੱਥੇ ਜਾ ਕੇ ਈਨ ਨਹੀਂ ਮੰਨੀ ਉਹਨਾਂ ਦੀ ਰਾਖੀ ਕਰਨ ਵਾਸਤੇ ਹਿੰਦੂਆਂ ਦੀ ਰਾਖੀ ਕਰਨ ਵਾਸਤੇ ਦੂਜੀ ਗੱਲ ਤੁਸੀਂ ਕਹਿੰਦੇ ਹੋ ਵੀ ਟੋਪੀ ਮਾੜੀ ਐ ਟੋਪੀ ਮਾੜੀ ਟੋਪੀ ਦਾ ਨਾਂ ਕਿੱਥੋਂ ਕਿਹਨੂੰ ਟਾਰਗੇਟ ਕਰਦੇ ਹੋ ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕਰਦੇ ਹੋ ਤੁਸੀਂ ਵੀ ਮੁਸਲਮਨ ਮੁਸਲਮਾਨ ਭਾਈਚਾਰੇ ਕਰਕੇ ਤੁਸੀਂ ਟੋਪੀਆਂ ਲਾਉਂਦੇ ਆ ਜਿਹੜਾ ਮੁਸਲਮਾਨ ਭਾਈਚਾਰਾ ਲੰਗਰ ਲਾਉਂਦਾ ਖੜਕੇ ਜਿਹੜਾ ਮੁਸਲਮਾਨ ਭਾਈਚਾਰਾ ਦਰਬਾਰ ਸਾਹਿਬ ਜਾ ਕੇ ਨਮਸਤਕ ਹੁੰਦਾ ਉਹਨਾਂ ਦੀ ਵੀ ਐਂਟਰੀ ਬੈਨ ਕਰ ਦੋ ਫਿਰ ਰੋਕ ਦੋ ਦਰਬਾਰ ਸਾਹਿਬ ਦਾ ਤੁਹਾਨੂੰ ਇਤਿਹਾਸ ਨਹੀਂ ਪਤਾ ਹੈ ਦਰਬਾਰ ਸਾਹਿਬ ਨੂੰ ਢਾ ਦੋ ਫਿਰ ਜਾ ਕੇ ਭਾਈ ਮੀਆਂ ਮੀਰ ਨੇ ਸਾਈ ਮੀਆਂ ਮੀਰ ਜੀ ਨੇ ਰੱਖੀ ਸੀਗੀ ਨਹੀਂ ਦਰਬਾਰ ਕਮਾਲ ਕਰੀ ਜਾਂਦੇ ਹੋ ਯਾਰ ਤੁਹਾਨੂੰ ਅਕਲ ਨਹੀਂ ਹੈਗੀ ਜਿਹੜੇ ਬੰਦਿਆਂ ਦੀ ਟੋਪੀਆਂ ਲੈ ਗਏ ਉਹ ਗਧੇ ਨੇ ਉਹਨਾਂ ਨੂੰ ਇਤਿਹਾਸ ਨਹੀਂ ਪਤਾ ਇਤਿਹਾਸ ਪਤਾ ਹੋਊਗਾ ਤਾਂ ਸਵਾਲ ਜਵਾਬ ਕਰਨਗੇ ਸਵਾਲ ਜਵਾਬ ਕਰਨ ਤਾਂ ਬੰਦੇ ਭੱਜ ਜਾਣ ਧੰਨਵਾਦ ਜੀ ਉਹ ਭਰਾ ਦੇ ਜਿਹੜੇ ਬੰਦੇ ਨੇ ਇੰਨਾ ਬੰਦਿਆਂ ਦਾ ਵਿਰੋਧ ਕੀਤਾ ਇਹ ਬੰਦੇ ਅੱਜ ਦੇ ਪ੍ਰੋਪਗੈਂਡਾ ਨਹੀਂ ਇਹ ਕਰ ਰਹੇ 2016 ਦੇ ਵਿੱਚ ਵੀ ਸਾਡੇ ਨਾਲ ਘਟਨਾ ਹੋਈ ਸੀ ਇਹ ਘਟਨਾ ਦਾ ਮੈਂ ਜ਼ਿਕਰ ਵੀ ਕਰਦਾ ਸਾਡੇ ਨਾਲੇ ਹੋਈ ਸੀ ਸਾਡੀ ਸਾਡੇ ਨਾਲ ਦੇ ਦੀ ਕਿਸੇ ਨੇ ਟੋਪੀ ਲਾ ਲਈ ਦੀ ਕਿਸੇ ਨੇ ਗਨੇ ਉਸ ਤੋਂ ਬਾਅਦ ਅਸੀਂ ਉਹ ਬੰਦੇ ਨਾਲ ਬਹਿਸਵਾਜੀ ਕੀਤੀ ਬਹਿਸਵਾਜੀ ਮੈਂ ਕੀਤੀ ਵੀ ਮੈਂ ਇਹਨੂੰ ਕਿਹਾ ਮੈਂ ਪੰਜ ਬਾਣੀਆਂ ਮੂੰਹ ਜਵਾਨੇ ਸੁਣਾਉਣਾ ਤੂੰ ਸੁਣਾ ਉਹ ਬੰਦੇ ਕੋਲੇ ਜਵਾਬ ਨਹੀਂ ਸੀ ਕਮਾਲ ਦੀ ਗੱਲ ਆ ਤੁਸੀਂ ਦੇਖ ਲੈਣੋ ਵੀ ਦਾੜੀ ਮੁੰਨੀ ਇਹਨਾਂ ਨੂੰ ਕਿਹੜਾ ਪਤਾ ਹੈ ਧਰਮ ਬਾਰੇ ਇਹ ਬੰਦਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਸਾਇਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਗ ਕਿੰਨੇ ਨੇ ਇਹ ਵੀ ਨਹੀਂ ਪਤਾ ਹੋਣਾ ਹੈ ਉਸ ਤੋਂ ਬਾਅਦ ਤੁਸੀਂ ਲਾ ਲੋ ਜੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਗੁਰੂ ਸਾਹਿਬ ਨੇ ਕਿਉਂ ਰੱਖੇ ਨੇ ਸਾਰੇ ਧਰਮਾਂ ਵਾਸਤੇ ਤੇ ਸਿੱਖ ਧਰਮ ਇਹ ਸਿਖਾਉਂਦਾ ਤੁਸੀਂ ਆਪਣੇ ਨਾਲ ਹੀ ਧੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਜਾਵਲ ਤੇ ਜ਼ੁਲਮਾਂ ਦੇ ਖਿਲਾਫ ਲੜ ਕੇ ਲੋਕਾਂ ਨੂੰ ਯਾਦ ਕਰਕੇ ਲੋਕਾਂ ਵਾਸਤੇ ਆਪਣਾ ਸਾਰਾ ਸਰਬੰਸਵਾਰਤਾ ਉਹਨਾਂ ਨੂੰ ਇੱਕ ਕੰਮ ਸੇ ਕੰਮ ਤੁਸੀਂ ਤੈਣ ਚ ਰੱਖ ਲੋ ਵੀ ਉਹਨਾਂ ਨੇ ਕਰਿਆ ਕੀ ਹੈ ਫਿਰ ਤੁਸੀਂ ਸ਼ਸਤਰਾਂ ਦੀ ਬੇਅਦਬੀ ਕਰ ਰਹੇ ਹੋ ਇੱਕ ਵਰਸ਼ੇ ਦੇ ਉੱਤੇ ਟੋਪੀਆਂ ਟੰਗ ਕੇ ਅਪਮਾਨ ਕਰ ਰਹੇ ਹੋ ਤੁਸੀਂ ਇਸ ਤਰ੍ਹਾਂ ਖੜਾਉਣੀ ਬਣਾ ਲੇ ਤੁਸੀਂ ਸ਼ਸਤਰ ਸ਼ਸਤਰਾਂ ਦਾ ਸਤਕਾਰ ਕੀਤਾ ਜਾਂਦਾ ਹੈ ਤੁਸੀਂ ਮਾਫੀਆਂ ਕਦੋਂ ਮੰਗੋਗੇ ਬਾਈ ਫਿਰ ਦੂਜੀ ਗੱਲ ਤੁਸੀਂ ਜਫੇਦਾਰ ਬਣਦੇ ਹੋ ਤੁਸੀਂ ਕਹਿੰਦੇ ਹੋ ਵੀ ਅਸੀਂ ਦੱਸਾਂਗੇ ਜਿਹੜਾ ਕੁਝ ਚੱਲੂਗਾ ਵੀ ਧਰਮ ਕੀ ਹੈ ਅਸੀਂ ਦੱਸਾਂਗੇ ਧਰਮ ਚੱਲੂਗਾ ਕਿਵੇਂ ਧਰਮ ਬਾਰੇ ਅਸੀਂ ਦੱਸਾਂਗੇ ਅਸੀਂ ਜਾਣੀ ਆ ਜੀ ਅਸੀਂ ਜਾਂਪੇ ਕੱਲ ਦੇ ਨਿਆਣੇ ਉੱਠ ਕੇ ਹਰਕਤਾਂ ਕਰਨ ਲੱਗੇ ਆਉਣ ਵਾਲੇ ਸਮੇਂ 'ਚ ਉੱਥੇ ਫਿਰ ਜਾਊਗਾ ਕੌਣ ਹੈ ਇੱਕ ਪਾਸੇ ਤੁਸੀਂ ਕਹਿੰਦੇ ਧਰਮ ਨਾਲ ਜੁੜੋ ਦੂਜੇ ਪਾਸੇ ਤੁਸੀਂ ਤੋੜ ਰਹੇ ਹੋ ਜਤਾ ਜੀ ਟੋਪੀ ਬਾਰੇ ਦੱਸਿਆ ਜਾ ਵੀ ਟੋਪੀ ਨਹੀਂ ਲੈਣੀ ਕਿੱਥੇ ਲਿਖਿਆ ਤੁਸੀਂ ਸਾਡੇ ਕੌਮ ਦੇ ਕਿਹੜੇ ਜ਼ਥੇਦਾਰ ਸਾਹਿਬ ਦਾ ਇਹ ਬਿਆਨ ਹੈ ਵੀ ਭਾਈ ਟੋਪੀ ਲੋੜਨੀ ਟੋਪੀ ਦੀ ਜਿਹੜਾ ਪ੍ਰੋਪੋਗੈਂਡਾ ਜੀ ਉਹ ਖੜਾ ਕਿੱਥੋਂ ਹੁੰਦਾ ਇਹਦੇ ਬਾਰੇ ਸਾਨੂੰ ਮਾੜੀ ਜਿਹੀ ਗੱਲ ਦੱਸਦਾ ਟੋਪੀ ਬਾਰੇ ਤਾਂ ਕਿਹਾ ਜਾਂਦਾ ਵੀ ਟੋਪੀ ਨਾ ਲਾਓ ਸਿੱਖ ਇੱਕ ਬੱਕਰੀ ਕੌਮ ਐ ਇਹਨੂੰ ਬੱਕਰੀ ਰਹਿਣ ਦਿਓ ਦੂਜੀ ਗੱਲ ਜੀ ਟੋਪੀ ਦਰਬਾਰ ਸਾਹਿਬ ਤੋਂ ਲਜਾਣੀ ਲੋੜ ਚਲੋ ਮੰਨ ਲਈ ਗੱਲ ਵੀ ਨਹੀਂ ਲੈ ਕੇ ਜਾਣੀ ਛੜਕਾਂ ਦੇ ਆ ਟੋਪੀਆਂ ਕਿਹਦੀਆਂ ਕਿਹਦੀਆਂ ਲਾਉਂਗੇ ਸਾਰੇ ਪੰਜਾਬ ਦੇ ਵਿੱਚ ਠੰਡ ਤੋਂ ਬਚਣ ਵਾਸਤੇ ਇੱਕ ਕੱਪੜਾ ਲਿਆ ਜਾਂਦਾ ਜਿਹਨੂੰ ਗੋਲ ਬਣਾ ਕੇ ਉਹਨੂੰ ਤੁਸੀਂ ਟੋਪੀ ਦਾ ਦੂਤੇ ਤਾਂ ਜਿਹੜੀ ਟੋਪੀ ਪਿੱਛੇ ਤੁਸੀਂ ਆਕੜਾ ਕਰਦੇ ਹੋ ਤਾਂ ਟੋਪੀ ਹੈ ਏਡੀ ਕਹ ਜਿਹਦਾ ਤੁਸੀਂ ਗੁੱਸਾ ਦਿਖਾਉਨੇ ਹੋ ਉਹ ਤਾਂ ਏਡੀਕ ਟੋਪੀ ਹੈ ਕੰਨਾਂ ਤੱਕ ਤਾਂ ਉਹ ਟੋਪੀ ਆਉਂਦੀ ਹੋਣੀ ਕੰਨ ਢੱਕਣ ਵਾਸਤੇ ਇੱਕ ਚੀਜ਼ ਇੱਕ ਕਪੜਾ ਅਪਗ੍ਰੇਡ ਹੋ ਕੇ ਇੱਕ ਟੋਪੀ ਦਾ ਛਾਬਦ ਬਣ ਗਿਆ ਤੁਸੀਂ ਉਹਦਾ ਪ੍ਰੋਪਗੈਂਡਾ ਬਣਾਤਾ ਵੀ ਇਹ ਤਾਂ ਜੀ ਸਾਡੇ ਧਰਮ ਦੀ ਹੀਠੀ ਹੋਗੀ ਕਿਹੜੇ ਧਰਮ ਦੀ ਤੁਸੀਂ ਗੱਲ ਕਰਦੇ ਹੋ ਆ ਚੀਜ਼ਾਂ ਸਿਖਾਉਂਦਾ ਸਿੱਖ ਧਰਮ ਵੀ ਤੁਸੀਂ ਤੁਰੇ ਜਾਂਦੇ ਸੜਕ ਤੇ ਗਲਮੇ ਤੇ ਹੱਥ ਪਾ ਲਓ ਤੇ ਧੱਕਾ ਕਰੋ ਕਿਸੇ ਨਾਲ ਕਮਾਲ ਕਰੀਆਂ ਨੂੰ ਕਿਹੜੀ ਰਾਖੀ ਕਰੋਗੇ ਤੁਸੀਂ ਅੱਗੇ ਜਾ ਕੇ ਤੁਸੀਂ ਕੀ ਸੇਧ ਦੇਓਗੇ ਜਾਣਾ ਖਾਣਾ ਪ੍ਰੋਪਗੈਂਡਾ ਨਾ ਇਹਦੇ ਕੋਈ ਬੰਦਾ ਵਿਚਾਰ ਦਿੰਦਾ ਮੈਂ ਤਾਂ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਦਾ ਸਾਡੇ ਕਾਲ ਤੱਕ ਸਾਡੇ ਜਥੇਦਾਰ ਸਾਹਿਬ ਜੀ ਤੁਸੀਂ ਇਸ ਚੀਜ਼ ਨੂੰ ਕਲੀਅਰ ਕਰੋ ਵੀ ਸਿੱਖ ਧਰਮ ਵਿੱਚ ਅਸੀਂ ਟੋਪੀ ਆ ਜਿਹੜੇ ਕੱਪੜੇ ਟੋਪੀ ਲਈਏ ਜਾਂ ਨਾ ਲਈਏ ਇਹਦਾ ਬਿਆਨ ਦਿਓ ਸਾਨੂੰ ਸਾਨੂੰ ਜੂਥ ਨੂੰ ਅੱਗੇ ਰਾਹ ਪਾਓ ਤੁਸੀਂ ਸਾਨੂੰ ਬੜਵਾਓਗੇ ਜਿੰਨਾ ਚਿਰ ਇੱਕ ਅੱਧਾ ਬੰਦਾ ਮਰਦਾ ਨਹੀਂ ਉਹਨਾਂ ਚਿਰ ਤੁਸੀਂ ਓਡਾ ਵੀ ਕਿਸੇ ਦਾ ਕੋਈ ਬਿਆਨ ਨਹੀਂ ਆਉਂਦਾ ਜੀ ਕਿਸੇ ਬੰਦੇ ਦਾ ਕੋਈ ਬਿਆਨ ਨਹੀਂ ਕੋਈ ਪੱਤਰਕਾਰ ਨਹੀਂ ਇਹ ਤੇ ਗੱਲ ਕਰਦਾ ਕਿਸੇ ਦਾ ਬਿਆਨ ਨਹੀਂ ਆਉਂਦਾ ਜਦ ਜਿੱਦੇ ਕਦੇ ਫਤੇਗੜ ਸਾਹਿਬ ਦੀ ਧਰਤੀ ਦੇ ਕਿਸੇ ਅੱਕੇ ਹੋਏ ਬੰਦੇ ਨੇ ਨਾ ਦੂਜੇ ਨਹੀਂ ਕਦੇ ਕਿਸੇ ਤੇ ਹਮਲਾ ਕਰਤਾ ਇਹ ਹਰਕਤ ਕਰਦੇ ਤੇ ਉਦੋਂ ਤੁਸੀਂ ਕਹ ਲਓਗੇ ਜੀ ਹਾਂ ਸਾਡਾ ਅਪਮਾਨ ਹੋ ਗਿਆ ਤੇ ਬੰਦਾ ਮਰ ਗਿਆ ਫਿਰ ਏਟੀ ਦਾ ਪ੍ਰੋਪੋਗੈਂਡਾ ਅੱਜ ਦਾ ਨਹੀਂ ਹੈਗਾ ਜੀ 16 'ਚ ਸਾਡੇ ਨਾਲ ਹੋਇਆ 12 'ਚ ਕਿਸੇ ਨਾਲ ਹੋਰ ਹੋਇਆ ਹੁਣ ਅੱਜ ਕਿਸੇ ਨਾਲ ਹੋਰ ਹੋ ਗਿਆ ਜੇ ਕਿਸੇ ਬੰਦੇ ਨੇ ਸਵਾਲ ਕਰਤਾ ਲੋਕ ਕਰਤਾਨਾ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਉਹ ਸਮਝ ਲਓ ਮਾੜਾ ਮੋਟਾ ਆਪਣੇ ਦੇਸ਼ ਦੇ ਹਿੰਦੂ ਵੀ ਜਾ ਕੇ ਹਿੰਦੂ ਵੀ ਜਾ ਕੇ ਦੇਖਦਾ ਪ੍ਰਧਾਨ ਮੰਤਰੀ ਕਿੰਨਾ ਸਤਕਾਰ ਕਰ ਰਿਹਾ ਹੈ ਬੀਲਬਾਰ ਦੇ ਉਸ ਦੇ ਨਾਂ ਤੇ ਉਹਨਾਂ ਨੇ ਛੁੱਟੀ ਦਾ ਲਾਣ ਵੀ ਕਰਤਾ ਸੀਐਮ ਜੋਗੀ ਨੂੰ ਦੇਖ ਲਓ ਤੁਸੀਂ ਕਿੰਨਾ ਸਤਕਾਰ ਕਰ ਰਹੇ ਨੇ ਮਾੜਾ ਮੋਟਾ ਆਕਲ ਨੂੰ ਹੱਥ ਮਾਰੋ ਉਹ ਲੋਕਾਂ ਨੂੰ ਅਸੀਂ ਆ ਸਿੱਧਾ ਦੇ ਰਹੇ ਆ ਵੀ ਅਸੀਂ ਤਾਂ ਨਾਫਰਤ ਨਾਲ ਭਰੇ ਹੋਏ ਆ ਜੀ ਪਿਆਰ ਦਾ ਸੰਦੇਸ਼ ਸੰਦੇਸ਼ ਦਿੱਤਾ ਦੀ ਗੁਰੂ ਸਾਹਿਬ ਨੇ ਪਿਆਰ ਦਾ ਮਾੜਾ ਮੋਟਾ ਆਕਲ ਨੂੰ ਹੱਥ ਮਾਰੋ ਜੇ ਕੋਈ ਮਾੜੀ ਮੋਟੀ ਸ਼ਰਮ ਅੱਜ ਹੈਗੀ ਹੈ ਜਾ ਕੇ ਮਾਫੀ ਮੰਗ ਲਓ ਅਸੀਂ ਤਾਂ ਮਾਫੀ ਮੰਗ ਲਾਂਗੇ ਵੀ ਸਾਥੋ ਤਾਂ ਜੀ ਗਲਤੀ ਹੋ ਗਈ ਅਸੀਂ ਟੋਪੀਆਂ ਲੈ ਲਈਆਂ ਸੀ ਤਾਂ ਮਾਫੀ ਤੁਸੀਂ ਮਾਫੀਆਂ ਕਦੋਂ ਮੰਗੋਗੇ ਜਿਹੜਿਆ ਸ਼ਾਸਤਰਾਂ ਲੋਕਾਂ ਨੂੰ ਨਾਲੋਂ ਤੋੜ ਰਹੇ ਹੋ ਕੀ ਸਿੱਖਿਆ ਦੇ ਰਹੇ ਹੋ ਹੋਣਾ ਇਹ ਚਾਹੀਦਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਟੈਂਟ ਲਾਉਂਦੇ ਤੁਸੀਂ ਜਿਵੇਂ ਦਰਬਾਰ ਸਾਹਿਬ ਸਿੰਘ ਸਾਹਿਬ ਬੈਠੇ ਨੇ ਉਹ ਦੱਸਦੇ ਨੰਗੇ ਸਰ ਜਾਣਾ ਲੋੜ ਨਹੀਂ ਆ ਚੱਕੋ ਜੀ ਕੱਪੜਾ ਚੱਕੋ ਕੋਈ ਪਰਨਾ ਆ ਤੇ ਕੋਈ ਸਰ ਤੇ ਬੰਨ ਕੇ ਜਾਓ ਉੱਥੇ ਤੁਸੀਂ ਰੋਕ ਰੋਕ ਕੇ ਲੋਕਾਂ ਨੂੰ ਸਤਿਕਾਰ ਸਹਿਤ ਬੇਨਤੀ ਕਰਦੇ ਵੀ ਲਓ ਜੀ ਇੱਥੇ ਟੋਪੀ ਲੈਣਾ ਲੋੜ ਨਹੀਂ ਭੈੜਾ ਲੱਗਦਾ ਇੱਕ ਤਰੀਕੇ ਨਾਲ ਸਮਝਾਇਆ ਜਾਂਦਾ ਵੀ ਆ ਚੱਕੋ ਰਮਾਲ ਦਿੰਨੇ ਆ ਸੀ ਆਹ ਨੇ ਜੋ 10 ਰੁਪਈਆ ਦੀ ਰਮਾਲ ਵੰਡਣ ਦੀ ਤਾਂ ਛੋਟੇ ਚਕਾਤ ਹੈ ਨਹੀਂ ਤੁਸੀਂ ਦੱਸੋਗੇ ਧਰਮ ਦੀ ਡਿਫੀਨੇਸ਼ਨ ਕੀ ਹੈ ਫਿਰ ਜੇ ਸਾਡੇ ਵਰਗਾ ਕੋਈ ਸੱਚੀ ਗੱਲ ਕਰਦਾ ਫਿਰ ਛੋਟੇ ਮਿਰਚ ਲੜ ਜਾਂਦੀ ਹੈ ਮਾੜਾ ਮੋਟਾ ਸੋਚ ਸਮਝ ਕੇ ਜਵਾਬ ਦਿਓ ਜੀ ਇਹਨਾਂ ਗੱਲਾਂ ਦਾ ਵੀ ਇਹ ਗੱਲ ਜਾਣਦੀ ਕਿੱਧਰ ਨੂੰ ਹੈ ਸਾਡੇ ਗੁਰੂ ਸਾਹਿਬ ਕੀ ਸਿਖਾ ਕੇ ਗਏ ਨੇ ਤੇ ਤੁਸੀਂ ਕਿਹੜੇ ਰਾਹਾਂ ਤੇ ਤੁਰਪੇ